ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਬਲਵਿੰਦਰ ਕੌਰ ਪੰਡੋਰੀ, ਸ੍ਰੀ ਅੰਮ੍ਰਿਤਸਰਸਾਹਿਬ ਤੋਂ। ਮੈਨੂੰ ਬਹੁਤ ਹੀ ਇਹ ਦੱਸਦਿਆਂ ਬਹੁਤ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਮੇਰੇ ਆਪਣੇ ਸ਼ਹਿਰ ਵਿੱਚ ਤੀਆਂ ਦਾ ਮੇਲਾ ਕਰਵਾਇਆ ਜਾ ਰਿਹਾ ਹੈ ਜੁਲਾਈ ਦੇ ਮਹੀਨੇ ਵਿੱਚ, USA, Canada, UK ਮੰਚ ਵੱਲੋਂ, ਅੰਤਰਰਾਸ਼ਟਰੀ ਮੰਚ ਵੱਲੋਂ। ਤੇ ਜਿਸ ਵਿੱਚ ਹੋਰ ਵੀ ਖੁਸ਼ੀ ਦੀ ਗੱਲ ਹੈ ਕਿ ਮੇਰੀ ਲਿਖੀ ਬੁੱਕ, ਪਹਿਲੀ ਬੁੱਕ ਉੱਡੇ ਡੋਰੀਆ ਜਿਸ ਦਾ ਨਾਮ ਹੈ, ਉਹ ਵੀ ਪਬਲਿਸ਼ ਕੀਤੀ ਜਾਊਗੀ। ਇਸ ਪ੍ਰੋਗਰਾਮ ਵਿੱਚ ਬਹੁਤ ਹੀ ਮਾਣਯੋਗ ਰਾਈਟਰ ਪਹੁੰਚ ਰਹੇ ਨੇ, ਕਵੀ ਦਰਬਾਰ ਰੱਖਿਆ ਗਿਆ ਹੈ ਔਰ ਸਿੰਗਰ ਪਹੁੰਚ ਰਹੇ ਨੇ। ਬਹੁਤ ਬਹੁਤ ਉਹਨਾਂ ਦਾ ਵੀ ਮੈਂ ਧੰਨਵਾਦ ਕਰਦੀ ਹਾਂ। ਤੇ ਤੁਹਾਨੂੰ ਅਸੀਂ ਜਲਦੀ ਹੀ ਮੇਲੇ ਦੀ ਡੇਟ ਔਰ ਮੇਲੇ ਦੀ ਜਗ੍ਹਾ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ। ਤੇ ਅਰਦਾਸ ਕਰਦੀ ਹਾਂ ਕਿ ਮੈਂ ਆਪਣੇ ਚਾਹੁਣ ਵਾਲਿਆਂ ਦੀਆਂ ਉਮੀਦਾਂ ਤੇ ਖਰੀ ਉਤਰਾਂ ਤੇ ਮੇਰੀ ਬੁੱਕ ਨੂੰ ਭਰਵਾਂ ਹੁੰਗਾਰਾ ਮਿਲੇ। ਸੋ ਮਿਲਦੇ ਹਾਂ ਆਪਾਂ ਜੁਲਾਈ ਦੇ ਮਹੀਨੇ ਵਿੱਚ ਤੀਆਂ ਦਾ ਮੇਲਾ ਤੇ ਉੱਡੇ ਡੋਰੀਆ ਬੁੱਕ ਦੀ ਜੋ ਘੁੰਡ ਚੁਕਾਈ ਹੋਊਗੀ ਅੰਮ੍ਰਿਤਸਰ ਸ਼ਹਿਰ ਵਿੱਚ। ਧੰਨਵਾਦ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।